ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਗੁੰਡੇ ਹੋ। ਇੱਕ ਕੰਮ ਕਰ ਲਓ, ਆਪਣੀਆਂ ਵਰਦੀਆਂ, ਆਪਣਾ ਜ਼ਮੀਰ ਜਗਾ ਲਓ ਯਾਰ। ਵਰਦੀ ਦੀ ਗੱਲ, ਮੇਰੇ ਵਰਦੀ ਨੂੰ ਨਾ ਹੱਥ ਲਾਈ, ਵਰਦੀ ਤਾਂ ਕਿਰਾਏ ਤੇ ਦੇ ਆਇਆ ਤੂੰ ਉਹਨੂੰ ਯਾਰ। ਫੜ ਕੇ ਚਿੱਠੀ ਪਾ ਇਹਨਾਂ ਦੀ। ਆ ਜਾ ਯਾਰ। ਸੁਣ ਲਾ, ਨਹੀਂ ਅਸੀਂ ਕੋਈ ਪਰਚਾ ਨਹੀਂ ਦਿੰਦੇ ਜੀ। ਤੂੰ ਲਿਆ ਸੀਪੀ ਨੂੰ, ਲਿਆ ਇੱਥੇ ਯਾਰ। ਕੁੱਤੇ ਬੰਦਾ
ਯਾਰ ਸੌਰੀ ਫੀਲ ਕਰੋ।
ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ। ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ, ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ ਆਮ ਆਦਮੀ ਪਾਰਟੀ ਦਾ।
ਵੋਟਾਂ ਤੋਂ ਇੱਕ ਦਿਨ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੀ ਪੁਲਿਸ ਵਾਲਿਆਂ ਦੇ ਨਾਲ ਬਹਿਸ ਹੋਈ ਹੈ ਤੇ ਰੱਜ ਕੇ ਧੱਕਾ ਮੁੱਕੀ ਹੁੰਦੀ ਹੈ। ਦਰਅਸਲ ਲੁਧਿਆਣਾ ਦੇ ਹਲਕਾ ਪੱਛਮੀ ਨੂੰ ਲੈ ਕੇ ਉੱਨੀ ਜੂਨ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸਿਆਸਤ ਗਰਮਾ ਚੁੱਕੀ ਹੈ ਤੇ ਉਸ ਵੇਲੇ ਮਾਹੌਲ ਹੋਰ ਜ਼ਿਆਦਾ ਗਰਮਾ ਜਾਂਦਾ ਹੈ ਜਦੋਂ ਪੁਲਿਸ ਇੱਕ ਕਾਂਗਰਸੀ ਵਰਕਰ ਨੂੰ ਹਿਰਾਸਤ ਦੇ ਵਿੱਚ ਲੈਣ ਆਉਂਦੀ ਹੈ। ਲੋਕਾਂ ਨੇ ਪੁਲਿਸ ਦਾ ਵਿਰੋਧ ਕੀਤਾ ਤੇ ਮੌਕੇ ਤੇ ਹੀ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਪਹੁੰਚ ਜਾਂਦੇ ਨੇ। ਭਾਰਤ ਭੂਸ਼ਣ ਆਸ਼ੂ ਤੇ ਪੁਲਿਸ ਅਧਿਕਾਰੀਆਂ ਦੇ ਵਿਚਾਲੇ ਧੱਕਾ ਮੁੱਕੀ ਹੋਈ ਹੈ ਤੇ ਪੁਲਿਸ ਮੁਲਾਜ਼ਮ ਕਾਂਗਰਸੀ ਵਰਕਰ ਨੂੰ ਲਿਜਾਣ ਲੱਗੇ ਸਨ। ਉਸੇ ਸਮੇਂ ਧੱਕਾ ਮੁੱਕੀ ਹੁੰਦੀ ਹੈ ਤੇ ਮੌਕੇ ਤੇ ਐਸਐਚਓ ਨੂੰ ਵੀ ਧੱਕੇ ਮਾਰੇ ਗਏ ਨੇ। ਉਸ ਤੋਂ ਬਾਅਦ ਪੁਲਿਸ ਦਾ ਵਿਰੋਧ ਵੱਧ ਗਿਆ ਤੇ ਪੁਲਿਸ ਮੌਕੇ ਤੋਂ ਬੇਰੰਗ ਵਾਪਸ ਪਰਤੀ ਹੈ। ਤੇ ਇਸ ਮੌਕੇ ਭਾਰਤ ਭੂਸ਼ਣ ਆਸ਼ੂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵਰਕਰ ਦੇ ਵੱਲੋਂ ਸਵੇਰੇ ਰਾਸ਼ਨ ਫੜਵਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈਣ ਆਈ ਸੀ, ਪਰ ਲੋਕਾਂ ਦੇ ਵਿਰੋਧ ਦੇ ਚੱਲਦਿਆਂ ਵਾਪਸ ਚਲੇ ਗਏ ਨੇ ਤੇ ਪੁਲਿਸ ਵੱਲੋਂ ਇਸ ਸਬੰਧ ਵਿੱਚ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਜਾਵੇਗੀ ਤੇ ਪੁਲਿਸ ਕਮਿਸ਼ਨਰ ਨੂੰ ਇਸ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ ਹੈ।
ਜਿਹੜੇ ਲੜਕੇ ਨੇ ਦੋ ਘੰਟੇ ਪਹਿਲਾਂ ਆਮ ਆਦਮੀ ਪਾਸ- ਪਾਰਟੀ ਦਾ ਰਾਸ਼ਨ ਵੰਡ ਹੋ ਰਿਹਾ ਸੀ, ਜਿਹੜਾ ਸੂਟ ਸਾਟ ਵੰਡ ਹੋ ਰਹੇ ਸੀ, ਉਹ ਪਕੜੇ। ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮੁਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਥ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ।
ਜੀ ਜੀ
ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ। ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਹੀ। ਕਿਸੇ ਦੇ ਵੀ ਖਿਲਾਫ, ਆਪ ਹੀ ਕੰਪਲੇਨੈਂਟ ਨੇ ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ, ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ ਆਮ ਆਦਮੀ ਪਾਰਟੀ ਦਾ।
ਜੀ।
ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ। ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣੇ ਲਿਖਣ।
ਸਰ, ਬੀਜੇਪੀ ਨੇ ਵੀ ਇਲਜ਼ਾਮ ਲਗਾਏ ਨੇ। ਬੀਜੇਪੀ ਕਹਿੰਦੀ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਸੇ ਮੁੱਦੇ ਤੇ, ਜਿਸ ਮੁੱਦੇ ਤੇ ਤੁਸੀਂ
ਜਿਸ ਮੁੱਦੇ ਤੇ ਤੁਹਾਡੇ ਨਾਲ
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਈ।
ਬਿਲਕੁਲ, ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਅੱਛਾ ਜੀ, ਬਹਿਸ ਬਹਿਸ ਬਹੁਤ
ਅਜੇ ਪੂਰੀ ਰਾਤ ਬਾਕੀ ਆ, ਲੱਗਦਾ ਕਿ ਹੋਰ ਵੀ?
ਮੈਂ ਕਿਹਾ ਜੀ, ਇਹ ਜਿਹੜਾ ਧੱਕਾ ਕਰਨਗੇ ਉਹਨੂੰ ਉਹਦੇ ਨਾਲ ਲੜਾਂਗੇ ਸਾਹਿਬ। ਇਹ ਅੱਜ ਤੋਂ ਹੀ ਲੜਾਈ ਚਾਲੂ ਹੈ। ਜਿਹੜੀ ਲੜਾਈ ਅਸੀਂ ਲੋਕਾਂ ਤੋਂ ਮੰਗੀ ਸੀ ਵੀ ਇਸ ਪ੍ਰਸ਼ਾਸਨ ਦੇ ਧੱਕੇ ਦੇ ਖਿਲਾਫ ਅੱਜ ਵੋਟ ਪਾਉਣ ਦੀ ਲੋੜ ਹੈ, ਅੱਜ ਸਰਕਾਰ ਦੇ ਧੱਕੇ ਦੇ ਖਿਲਾਫ ਵੋਟ ਪਾਉਣ ਦੀ ਲੋੜ ਹੈ, ਇਹ ਲੜਾਈ ਅੱਜ ਤੋਂ ਹੀ ਚਾਲੂ ਹੈ।
ਆਸ਼ੂ ਜੀ,
ਚਾਹੇ ਇੱਥੇ ਸੜਕਾਂ ਤੇ ਲੜਨਾ ਪਏ, ਚਾਹੇ ਉਹਨਾਂ ਦੇ ਦਫ਼ਤਰਾਂ 'ਚ, ਜੇਲ੍ਹਾਂ 'ਚ ਜਾਣਾ ਪਏ, ਕੋਈ ਡਰੇਗਾ ਨਹੀਂ, ਕੋਈ ਡਰੇਗਾ ਨਹੀਂ।
ਆਸ਼ੂ ਜੀ, ਬਹਿਸ ਬਹੁਤ ਹੋ ਰਹੀ ਸੀ ਪੁਲਿਸ ਅਧਿਕਾਰੀ ਨਾਲ, ਕੀ ਗੱਲਬਾਤ ਕੀ ਹੋ ਰਹੀ ਸੀ?
ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ।
ਠੀਕ ਹੈ ਜੀ,
ਜਦੋਂ ਆਸ਼ੂ ਜੀ ਸਮਾਨ ਫੜਿਆ ਗਿਆ, ਤੁਹਾਡੇ ਵਰਕਰ ਉਦੋਂ ਹੀ ਕਹਿ ਰਹੇ ਸੀ ਕਿ ਉਦੋਂ ਹੀ ਉਹਨਾਂ ਨੂੰ ਥ੍ਰੈਟ ਮਿਲਣੇ ਆ ਜੋ ਸ਼ੁਰੂ ਹੋ ਚੁੱਕੇ ਸੀ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਮਾਨ।
ਥ੍ਰੈਟ ਦਿੰਦਾ ਕੌਣ ਹੈ? ਥ੍ਰੈਟ ਵੀ ਇਹੀ ਦਿੰਦੇ ਨੇ ਜਿਹੜੇ ਵਰਦੀ 'ਚ ਫਿਰਦੇ ਨੇ, ਉਹਨਾਂ ਦੇ ਵਰਕਰ ਬਣੇ।
ਠੀਕ ਹੈ।
ਰਾਸ਼ਨ ਰੂਸ਼ਨ ਵੀ ਵੰਡ ਰਹੇ ਹੋ, ਤੁਸੀਂ ਲੇਟ ਪਹੁੰਚੇ ਹੋ।
ਕੋਈ ਕੰਪਲੇਂਟ ਆਈ ਸਾਡੇ ਕੋਲੇ, ਕੰਪਲੇਂਟ ਆਈ ਆ ਕਿ ਕੋਈ ਬੰਦਾ ਕੋਈ ਆਪਦਾ ਘਰ ਦਾ ਰਾਸ਼ਨ ਲੈ ਕੇ ਜਾ ਰਿਹਾ ਸੀ, ਉਹਨੂੰ ਘੇਰ ਕੇ ਉਹਦੇ ਮਗਰ ਪੈ ਗਏ ਬੰਦੇ।
ਪਰ ਇੱਕ ਵੀਡੀਓ ਦੇਖੀ ਜਾ ਰਹੀ ਹੈ, ਮੁੰਡਾ ਐਕਟਿਵਾ ਛੱਡ ਕੇ ਭੱਜ ਰਿਹਾ, ਉਹਨੂੰ ਪੁੱਛਿਆ ਜਾ ਰਿਹਾ।
ਉਹ ਜਦੋਂ ਬੰਦੇ ਉਹਦੇ ਮਗਰ ਕੋਈ ਪਏ, ਉਹ ਕਹਿੰਦਾ ਡਰਦਾ ਭੱਜ ਗਿਆ। ਮੁੜ ਕੇ ਸ- ਚੌਂਕੀ ਆ ਕੇ ਉਹਨੇ ਕੰਪਲੇਂਟ ਕੀਤੀ ਆ, ਉਹਦੇ ਸੰਬੰਧ ਚ ਆਇਆ।
ਕੋਈ ਦਫ਼ਤਰ ਦੀ ਤੋੜ ਫੋੜ, ਦਫ਼ਤਰ ਦੀ ਤੋੜ ਫੋੜ ਹੋਈ ਹੋਵੇ?
ਕੋਈ ਤੋੜ ਫੋੜ ਨਹੀਂ, ਇਹਨੂੰ ਵਾਰ-ਵਾਰ ਇਹਨੂੰ ਕਿਹਾ ਸੀ ਗੇਟ ਖੋਲੋ, ਕੋਈ ਤੋੜ ਫੋੜ ਨਹੀਂ ਹੋਈ ਸਾਡੇ ਕੋਲ।
ਕੀ ਲੱਗਦਾ ਕੋਈ ਕੰਪਲੇਂਟ ਤੁਹਾਨੂੰ ਆਈ ਹੋਵੇ?
ਕੰਪਲੇਂਟ ਆਈ ਹੈ ਸਾਡੇ ਕੋਲ, ਉਹਦੇ ਸੰਬੰਧ ਚ ਹੀ ਆਏ ਸੀ ਅਸੀਂ।
ਸਰ, ਮੈਂ ਮੈਂ ਤੁਸੀਂ ਉੱਥੇ ਸੀਗੇ ਜੀ ਹੁਣੇ ਹਨਾ?
ਇੱਕ
ਤੁਸੀਂ ਉੱਥੇ ਸੀ ਸਾਰੇ
ਇਹ
ਆਸ਼ੂ ਜੀ,
ਦੇ?
ਸਾਰ ਸਿਰਫ ਸਿਰਫ ਤੇ ਸਿਰਫ ਇਹ ਸਿਰਫ ਤੇ ਸਿਰਫ ਉਹਨਾਂ ਦੇ ਗੁੰਡੇ ਹੈ।
ਆਸ਼ੂ ਜੀ ਕੀ
ਚਿੱਠੀ ਲਿਖ ਰਹੇ ਨੇ, ਲਾਈਵ ਲਿਆ, ਚਿੱਠੀ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਨੇ,
ਇਹਨਾਂ ਨੇ ਧੱਕਾਸ਼ਾਹੀ ਕੀਤੀ ਹੈ ਸਰ ਨੇ। ਸਰ।
ਲਿਖੀ ਜਾਣ ਇਹ ਕੰਪਲੇਂਟ ਬੈਠੇ
ਹੁਣੇ ਕੰਪਲੇਂਟ।
ਫੜ ਕੇ ਚਿੱਠੀ ਪਾੜ ਇਹਨਾਂ ਦੀ। ਆ ਜਾ ਯਾਰ।